ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Fauji Desi Poultry Farm ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਆਪਾਂ ਅੱਜ ਕਾਫੀ ਦਿਨਾਂ ਬਾਅਦ ਲੈ ਕੇ ਆਏ ਹਾਂ ਵੀਡੀਓ, ਤੇ ਟਾਈਮ ਦਾ ਥੋੜਾ ਜਿਹਾ ਦਿੱਕਤ ਸੀਗੀ ਤੇ ਵੀਡੀਓ ਆਪਾਂ ਨਹੀਂ ਬਣਾ ਪਾਏ। ਅੱਜ ਥੋੜਾ ਮੌਸਮ ਵੀ ਠੀਕ ਆ ਤੇ ਆਪਾਂ ਮੁਰਗੇ ਕੱਢਤੇ ਆ ਬਾਹਰ। ਇਹਨਾਂ ਵਾਸਤੇ ਆਪਾਂ ਲੈ ਕੇ ਆਏ ਸੀ ਪਾਲਕ, ਇਹਨਾਂ ਨੂੰ ਪਾਉਣੇ ਆ। ਤੇ ਦੇਖ ਸਕਦੇ ਹੋ ਤੁਸੀਂ ਕਿੱਦਾਂ ਖਾਣਗੇ। ਜੋ ਆਪਣੀ ਸਬਜ਼ੀ ਗੋਭੀ ਸੀਗੀ ਔਰ ਉਹਦਾ ਜਿੰਨਾ ਵੀ ਵੇਸਟ ਸਾਰਾ ਮੁਰਗਿਆਂ ਨੇ ਖਾ ਕੇ ਖਤਮ ਕਰਤਾ। ਗਾਜਰਾਂ, ਮੂਲੀਆਂ, ਇਹ ਹੁਣ ਮਟਰ ਜੋ ਪੌਦੇ ਖਰਾਬ ਹੋ ਰਹੇ ਮਟਰਾਂ ਦੇ, ਉਹ ਆਪਾਂ ਇਹਨਾਂ ਨੂੰ ਪਾ ਰਹੇ ਹਾਂ ਹੌਲੇ ਹੌਲੇ। ਤੇ ਪਾਲਕ ਜੋ ਹਫ਼ਤੇ 'ਚ ਆਪਾਂ ਦੋ ਵਾਰ ਇਹਨਾਂ ਨੂੰ ਦਿੰਦੇ ਹਾਂ। ਪਾਲਕ ਦੇ ਗੁਣ, ਆਇਰਨ ਵਗੈਰਾ ਇਹਨਾਂ ਦੀ ਜੋ ਵੀ ਕਮੀ ਪੂਰੀ ਰੱਖਦੀ ਆ। ਤੇ ਦੋਸਤੋ, ਅੱਜ ਆਪਾਂ ਤਿੰਨ ਚਾਰ ਟਰੇਆਂ ਦੀ ਪੈਕਿੰਗ ਪਟਿਆਲੇ ਭੇਜਣੀ ਆ। ਪਟਿਆਲੇ ਤੋਂ ਡਿਮਾਂਡ ਆਈ ਆ ਆਪਣੇ। ਦੋਸਤੋ, ਚੰਗੀ ਕੁਆਲਿਟੀ ਦਾ ਐਗ ਜਿਹੜਾ ਆ, ਅਗਰ ਦੂਰ ਤੱਕ ਡਿਮਾਂਡ ਜਾਂਦੀ ਹੈ ਤਾਂ ਕੁਆਲਿਟੀ ਦੇ ਸਿਰ ਤੇ ਜਾਂਦੀ ਆ, ਕਿਉਂਕਿ ਪਟਿਆਲੇ ਤੋਂ ਫਾਜ਼ਿਲਕਾ ਦੇ ਵਿੱਚ ਬਹੁਤ desi poultry farm ਹੈਗੇ ਆ। ਤੇ ਆਪਣੇ ਕੋਲੋਂ ਹਰੇਕ ਹਫਤੇ ਤਿੰਨ ਚਾਰ ਟਰੇਆਂ ਜਿਹੜੀਆਂ ਆਪਣੇ ਪਟਿਆਲੇ ਤੋਂ ਡਾਕਟਰ ਸਾਹਿਬ ਨੇ, ਪੂਰੀ ਫੈਮਿਲੀ ਡਾਕਟਰ ਹੈ ਉਹਨਾਂ ਦੀ, ਤੇ ਉਹਨਾਂ ਦੇ ਹਰੇਕ ਹਫਤੇ 10 ਦਿਨ ਦੇ ਅੰਦਰ ਅੰਦਰ ਤਿੰਨ ਚਾਰ ਟਰੇਆਂ ਜਿੰਨੀਆਂ ਵੀ ਆਪਣੇ ਕੋਲ ਹੁੰਦੀਆਂ ਆਪਾਂ ਭੇਜਦੇ ਹਾਂ ਉਹਨਾਂ ਨੂੰ। ਤੇ ਅੱਜ ਵੀ ਉਹਨਾਂ ਦੀ ਜਿਹੜੀ ਆਪਾਂ ਡਿਮਾਂਡ ਹੈ ਪੂਰੀ ਕਰਕੇ ਭੇਜਾਂਗੇ। ਤੇ ਦੋਸਤੋ, ਕੁਆਲਿਟੀ ਨਾਲ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਨਹੀਂ ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਉਹਨਾਂ ਨੂੰ ਪਟਿਆਲੇ ਤੋਂ ਫਾਜ਼ਿਲਕਾ ਤੱਕ ਕੋਈ ਹੋਰ ਪੋਲਟਰੀ ਫਾਰਮ ਨਹੀਂ ਮਿਲਦੇ, ਬਹੁਤ ਮਿਲਦੇ ਆ, ਪਰ ਕੁਆਲਿਟੀ ਜਿਹੜੀ ਹੈ ਇਹ ਜੋ ਐਗ ਖਾਂਦੇ ਆ ਉਹਨਾਂ ਨੂੰ ਹੀ ਪਤਾ ਆ ਦੇਸੀ ਕੁਆਲਿਟੀ। ਜਿਹਨੇ ਪਹਿਲੀ ਵਾਰ ਲੈਣਾ ਜਾਂ ਖਾਣਾ ਆ ਉਹਨੂੰ, ਉਹਦੇ ਵਾਸਤੇ ਤਾਂ ਜੋ ਵੀ ਉਹਨੂੰ ਮਿਲ ਗਿਆ ਉਹੀ ਦੇਸੀ ਆ।
ਆਪਣੇ ਮੋਹਾਲੀ, ਚੰਡੀਗੜ੍ਹ ਜਿੰਨੇ ਵੀ ਆਪਣੇ ਉੱਥੇ ਸਬਸਕ੍ਰਾਈਬਰ ਹੈਗੇ ਆ ਜਾਂ ਚੰਗੀ ਚੀਜ਼ ਖਾਣ ਵਾਲੇ ਹੈਗੇ ਆ ਆਰਗੈਨਿਕ, ਤੇ ਉਹ ਡਿਮਾਂਡ ਕਰਦੇ ਆ ਤੇ ਆਪਾਂ ਜਿੱਥੋਂ ਤੱਕ ਹੋ ਸਕਦਾ ਭੇਜਦੇ ਆ। ਔਰ ਭੇਜਣ ਦਾ ਪ੍ਰੋਸੀਜਰ ਇਹ ਉਹਨਾਂ ਦਾ ਕੋਈ ਨਾ ਕੋਈ ਬੰਦਾ ਇੱਥੇ ਆਉਂਦਾ ਆ, ਜਿੱਦਾਂ ਕਿ ਬੱਸ ਵਾਲੇ ਨਾਲ ਜਾਣਕਾਰੀ ਜਾਂ ਫਿਰ ਕੋਈ ਉਹਨਾਂ ਦਾ ਖੁਦ ਆਪ ਦਾ ਹੁੰਦਾ ਆ ਮੈਨੇਜਮੈਂਟ, ਤਾਂ ਉਹ ਆਪਣੇ ਕੋਲੋਂ ਫਾਰਮ ਤੋਂ ਫੋਨ ਪਹਿਲਾਂ ਕਰ ਦਿੰਦੇ ਆ, 3-4 ਦਿਨ ਪਹਿਲਾਂ ਕਰ ਦਿੰਦੇ ਆ ਫੋਨ, ਤੇ ਆਪਾਂ ਉਹਨਾਂ ਦੇ ਜਿਹੜੀ ਡਿਮਾਂਡ ਹੈ ਪੂਰੀ ਕਰਕੇ ਰੱਖਦੇ ਆ, ਆਪਣੇ ਆਪ ਆ ਕੇ ਲੈ ਜਾਂਦੇ ਆ। ਤੇ ਅੱਜ ਵੀ ਆਉਣਗੇ ਤੇ ਆਪਾਂ ਉਹਨਾਂ ਨੂੰ 3-4 ਟਰੇਆਂ ਜਿੰਨੀਆਂ ਵੀ ਹੋਈਆਂ ਉਹਨਾਂ ਨੂੰ ਦਿਆਂਗੇ। ਤੇ ਬਾਕੀ ਤੁਸੀਂ ਆਪਣਾ ਮੈਨੇਜਮੈਂਟ ਦਾ ਸਾਰਾ ਦੇਖਦੇ ਹੀ ਹੋ, ਹਰੇਕ ਵੀਡੀਓ ਵਿੱਚ ਆਪਾਂ ਦਿਖਾਉਂਦੇ ਆ। ਤੇ ਆਪਣਾ ਧੁੱਪ ਲੱਗੀ ਸੀ ਤਾਂ ਆਪਾਂ ਪਰਦੇ ਚੱਕਦੇ ਆ ਇੱਕ ਸਾਈਡ ਤੋਂ, ਆਪਾਂ ਵੈਸੇ ਰੋਸ਼ਨੀ ਲਈ ਪਰਦੇ ਚੱਕੇ ਆ, ਬਾਹਰਲਾ ਪਰਦਾ ਆਪਾਂ ਡਾਊਨ ਕੀਤਾ ਨਹੀਂ ਅਜੇ, ਤੇ ਇਹ ਵੀ ਕਰਾਂਗੇ। ਤੇ ਆਪਾਂ ਜੋ egg ਹੈ ਇਹ ਕਲੈਕਟ ਕਰ ਲੈਂਦੇ ਆ, ਕਿਉਂਕਿ ਦੋ ਦੋ ਟਰੇਆਂ ਤਾਂ ਆਪਾਂ ਪਹਿਲੇ ਪੂਰੀਆਂ ਕਰਤੀਆਂ ਸੀ। ਹੁਣ ਅੱਜ ਦੇ ਜਿੰਨੇ ਵੀ ਹੋਏ ਆਪਾਂ ਉਹਨਾਂ ਨੂੰ ਭੇਜ ਦਾਂਗੇ। ਦੋਸਤੋ, ਦੇਖ ਸਕਦੇ ਹੋ ਤੁਸੀਂ egg ਦੀ ਕੁਆਲਿਟੀ ਤੇ egg ਦਾ ਟੇਸਟ, ਆਰਗੈਨਿਕ desi pure desi ਹੈ, ਉਹ ਉਹਦੇ ਟੇਸਟ ਤੋਂ ਹੀ ਪਤਾ ਲੱਗਦਾ ਹੈ। ਤੇ ਜਿਹੜੀ ਫੈਮਿਲੀ ਪਟਿਆਲੇ ਲੈ ਕੇ ਜਾਂਦੇ ਆ, ਉਹ ਆਪਣੇ ਪੂਰੀ ਫੈਮਿਲੀ ਡਾਕਟਰ ਹੈ ਉਹਨਾਂ ਦੀ, ਤੇ ਉਹ ਆਪਣੇ ਕੋਲੋਂ ਜਦੋਂ ਦਾ ਆਪਣਾ ਫਾਰਮ ਸਟਾਰਟ ਹੋਇਆ ਉਦੋਂ ਦੇ ਹੀ ਆਪਣੇ ਕੋਲੋਂ egg ਲੈ ਕੇ ਜਾਂਦੇ ਆ। ਮੋਹਾਲੀ ਵੀ ਆਪਣੀ ਡਿਮਾਂਡ ਜਿਹੜੀ ਹੈ egg ਦੀ ਹੈਗੀ ਆ, ਮੋਹਾਲੀ ਵੀ ਜਾਂਦਾ ਹੈ, ਕਿਉਂਕਿ ਜਿਹੜੇ ਫਾਰਮਾਂ ਵਾਲਾ egg ਆ, ਜਿਹੜੇ ਫੀਡ 'ਤੇ ਤਿਆਰ ਹੋ ਰਿਹਾ egg, ਉਹਦੇ ਟੇਸਟ ਵਿੱਚ ਤੇ ਜਿਹੜੇ ਦੇਸੀ ਆਪਾਂ ਖੁੱਲ੍ਹੇ ਫਰੀ ਰੇਂਜ ਵਾਲੇ ਬਰਡ ਆ ਜਿਹੜੇ, ਇਹਨਾਂ ਦੇ egg ਵਿੱਚ ਬਹੁਤ ਫਰਕ ਹੁੰਦਾ, ਸਵਾਦ ਦਾ ਬਹੁਤ ਫਰਕ ਹੁੰਦਾ ਤੇ ਇਸ ਕਰਕੇ ਜ਼ਿਆਦਾ ਲਾਈਕ ਕਰਦੇ ਆ ਆਪਣੇ। ਤੇ ਰੇਟ ਵੀ ਠੀਕ ਜਾਇਜ਼ ਰੱਖਿਆ ਆਪਾਂ, ਕੋਈ ਜ਼ਿਆਦਾ ਰੇਟ ਵੀ ਨਹੀਂ, 400 ਦੀ ਟਰੇ ਹੈ। ਤੇ ਜਿਨ੍ਹਾਂ ਮੇਰੇ ਵੀਰਾਂ ਨੂੰ ਐਗ ਦੀ ਜ਼ਰੂਰਤ ਹੈ, ਉਹ ਆਪਾਂ ਨੂੰ ਦੱਸ ਸਕਦੇ ਆ। ਤੇ ਇੱਕ ਹੋਰ ਦੋਸਤੋ, ਆਪਾਂ ਇਸ ਵੀਡੀਓ ਰਾਹੀਂ ਸਾਰੇ ਵੀਰਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਕੋਈ ਵੀ ਵੀਰ ਜਿਨ੍ਹਾਂ ਨੇ ਹੈਚਿੰਗ ਵਾਸਤੇ ਐਗ ਚਾਹੀਦਾ, ਫਰਟਾਈਲ ਐਗ ਜਿਨ੍ਹਾਂ ਨੂੰ ਵੀ ਚਾਹੀਦਾ ਆ, ਜਿਨ੍ਹਾਂ ਨੇ ਬੱਚੇ ਕਢਾਉਣੇ ਆ ਨੈਚੁਰਲ ਹੈਚਿੰਗ ਜਾਂ ਫਿਰ ਇਨਕੂਬੇਟਰ ਰਾਹੀਂ ਬੱਚੇ ਕਢਾਉਣੇ ਆ ਜਿਨ੍ਹਾਂ ਨੇ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੁਸੀਂ ਜਦੋਂ ਵੀ ਆ ਕੇ ਆਪਣਾ ਫਰਟਾਈਲ ਐਗ ਪਹਿਲਾਂ ਫੋਨ ਕਰਕੇ ਬੁਕਿੰਗ ਕਰਾ ਸਕਦੇ ਹੋ ਜਿੰਨਾ ਵੀ ਚਾਹੀਦਾ ਆ, ਤੇ ਆਪਾਂ ਵਧੀਆ 100% ਕੁਆਲਿਟੀ ਵਾਲਾ ਆਪਣੇ ਕੋਲੇ ਫਰਟਾਈਲ ਐਗ ਤੁਹਾਨੂੰ ਮਿਲ ਜਾਏਗਾ। ਹਾਂਜੀ ਦੋਸਤੋ, ਤੇ ਜਿਨ੍ਹਾਂ ਮੇਰੇ ਵੀਰਾਂ ਨੂੰ ਫਰਟਾਈਲ ਐਗ ਚਾਹੀਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਜਿੰਨੀ ਵੀ ਡਿਮਾਂਡ ਹੈ ਕਿਸੇ ਦੀ, 50, 100, 200, ਤੇ ਆਪਾਂ ਅਵੇਲੇਬਲ ਕਰਾ ਦਿਆਂਗੇ ਔਰ 100% ਫਰਟਾਈਲ ਅੰਡਾ ਤੁਹਾਨੂੰ ਆਪਣੇ ਕੋਲ ਅਵੇਲੇਬਲ ਹੋ ਜਾਏਗਾ। ਜਿਨ੍ਹਾਂ ਨੇ ਛੋਟੇ ਲੈਵਲ ਤੇ ਫਾਰਮਿੰਗ ਸਟਾਰਟ ਕਰਨੀ ਹੈ ਜਾਂ ਕੀਤੀ ਹੋਈ ਹੈ, ਜਾਂ ਜਿਨ੍ਹਾਂ ਨੂੰ ਹੈਚਰੀ ਲਈ ਐਗ ਦੀ ਜ਼ਰੂਰਤ ਹੈ, ਫਰਟਾਈਲ ਐਗ ਦੀ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਆ ਤੇ ਆਪਾਂ ਅਵੇਲੇਬਲ ਕਰਾ ਦਿਆਂਗੇ। ਕਿਉਂਕਿ ਆਪਣੇ ਆਹ ਜਿਹੜੇ ਬਰਡ ਮੁਰਗੇ ਮੇਲ ਹੈਗੇ ਆ, ਆਪਾਂ ਰੱਖੇ ਸਿਰਫ ਬਰੀਡਰ ਹੀ ਹੈ, ਬਰੀਡਿੰਗ ਵਾਸਤੇ ਰੱਖੇ ਹੋਏ ਆ। ਬਹੁਤ ਚੰਗੇ ਹੈਲਦੀ ਤਗੜੇ ਮੁਰਗੇ ਆ। ਇਹਨਾਂ ਦੀ ਬਰੀਡਿੰਗ ਵਾਸਤੇ ਜੇ ਕਿਸੇ ਵੀਰ ਨੂੰ ਐਗ ਚਾਹੀਦੇ ਆ ਨੈਚੁਰਲ ਜਾਂ ਇਨਕੂਬੇਟਰ ਰਾਹੀਂ ਕਿਸੇ ਨੇ ਹੈਚਿੰਗ ਕਰਾਉਣੀ ਹੈ, ਤਾਂ ਆਪਣੇ ਕੋਲੋਂ ਅੰਡਿਆਂ ਦੀ ਡਿਮਾਂਡ ਜਿਹੜੀ ਹੈ ਪੂਰੀ ਕਰ ਸਕਦਾ ਹੈ। ਆਪਾਂ ਨੂੰ ਪਹਿਲੇ ਫੋਨ ਕਰਕੇ ਤੁਸੀਂ ਬੁਕਿੰਗ ਕਰਾ ਸਕਦੇ ਹੋ, ਤੁਹਾਨੂੰ ਆਪਾਂ ਅਵੇਲੇਬਲ ਕਰਾ ਦਿਆਂਗੇ ਜਿੰਨੇ ਵੀ ਕਿਸੇ ਨੂੰ ਚਾਹੀਦੇ ਆ। ਤੇ ਪਰ ਇੱਕ ਗੱਲ ਦਾ ਧਿਆਨ ਰੱਖੋ ਦੋਸਤੋ, ਇਹ ਆਪਾਂ ਛੋਟੇ ਫਾਰਮਰ ਲਈ ਹੀ ਕਰਦੇ ਹਾਂ, ਜ਼ਿਆਦਾ ਵੱਡੇ ਫਾਰਮਰਾਂ ਦਾ ਤਾਂ ਆਪਣਾ ਸਾਰਾ ਹੈਗਾ ਆ ਸੈਟਅਪ, ਕਿਉਂਕਿ ਕਿਸੇ ਨੂੰ 50, 100, 200 ਜਿੰਨੇ ਐਗ ਚਾਹੀਦੇ ਆਪਾਂ ਅਵੇਲੇਬਲ ਕਰਾ ਦਿਆਂਗੇ। ਜਾਂ ਵੈਸੇ ਕਿਸੇ ਨੇ ਘਰੇ ਮੁਰਗੀ ਰੱਖੀ ਹੋਈ ਆ ਜਾਂ ਉਹਨਾਂ ਨੂੰ ਚਾਹੀਦੇ ਆ, ਆਪਣੇ ਨਾਲ ਕੰਟੈਕਟ ਕਰ ਸਕਦਾ। ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿਆਂਗੇ, ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਤੇ ਇਹ ਆਪਣੇ ਸਵੇਰ ਦੇ ਐਗ, ਹੁਣ ਆਪਾਂ ਕਰਾਂਗੇ ਇਹਨਾਂ ਦੀ ਪੈਕਿੰਗ। ਹਾਂਜੀ ਦੋਸਤੋ, ਦੇਖ ਸਕਦੇ ਹੋ ਐਗ ਦਾ ਸਾਈਜ਼, ਐਗ ਦੀ ਕੁਆਲਿਟੀ।
ਬਹੁਤ ਨੀਚੇ ਵਾਲੀ ਟਰੇ ਵੀ ਦੇਖ ਸਕਦੇ ਹੋ। ਤੇ ਆਪਾਂ ਅੱਜ ਤਿੰਨ ਚਾਰ ਟਰੇਆਂ ਜਿੰਨੀਆਂ ਵੀ ਹੋਈਆਂ, ਆਪਾਂ ਸਾਰੀਆਂ ਪੈਕ ਕਰਕੇ ਤੇ ਪਟਿਆਲੇ ਨੂੰ ਭੇਜ ਦੇਣੀਆਂ। ਉਹਨਾਂ ਦਾ ਬੰਦਾ ਆ ਰਿਹਾ, ਘੰਟੇ ਇੱਕ ਦੋ ਘੰਟੇ ਤੱਕ ਆਪਾਂ ਇਹ ਉਹਨਾਂ ਨੂੰ ਹੈਂਡਓਵਰ ਕਰ ਦਿਆਂਗੇ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਕਿਰਪਾ ਕਰਕੇ ਜੋ ਵੀ ਵੀਡੀਓ ਦੇਖਦਾ ਵੀਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰੋ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਤੇ ਬਾਕੀ ਇੱਕ ਵਾਰ ਫਿਰ ਸਾਰਿਆਂ ਨੂੰ Fauji desi poultry farm ਵੱਲੋਂ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪੂਰਾ ਦੇਖਣ ਲਈ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ, ਤਦ ਤੱਕ ਸਤਿ ਸ੍ਰੀ ਅਕਾਲ।